ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਹ ਵੀਡੀਓ ਦੇਖਣ ਵਾਲੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਤੁਹਾਡੇ ਨਾਲ ਇੱਕ ਗੱਲਬਾਤ ਕਰਨੀ ਆ ਕੁਛ। ਇੱਕ ਨਾ ਆਹ ਆਪਣੇ ਪਰਸੋਂ ਦੀ ਮੰਨ ਲਾ ਵੀਡੀਓ ਆਈ ਜਾਂਦੀ ਆ ਚਾਈਨਾ ਡੋਰ ਵਾਲੀ, ਜਿਹਦੇ ਵਿੱਚ ਮੰਨ ਲਾ ਵੀ ਮੇਨ ਖਿੱਚ ਦਾ ਕੇਂਦਰ SHO ਤੇ MLA ਸਾਹਿਬ ਦਾ ਰੋਲ ਅਦਾ ਕਰਨ ਵਾਲੇ ਬੰਦੇ ਰਹੇ ਹੈਗੇ। ਤੇ ਉਹ ਵੀਡੀਓ ਮੰਨ ਲਓ ਬਹੁਤ ਜ਼ਿਆਦਾ ਵਾਇਰਲ ਹੋਈ ਹੈਗੀ, ਜਿੰਨੀਆਂ ਵੀ ਕਹਿ ਦਿਓ, ਖਬਰਾਂ ਵਾਲੇ ਚੈਨਲਾਂ ਨੇ ਵੀ ਤੇ ਵੀ ਚੱਲਦੀਆਂ, ਆਪਾਂ ਆਮ ਦੇਖੀਆਂ ਗਈਆਂ। ਆਮ ਜਿਹੜੇ ਕੋਈ ਕਿਸੇ ਦਾ ਆਮ ਪੇਜ ਜਾਂ ID ਹੁੰਦੀ ਹੈ, ਉਹ 'ਤੇ ਵੀ ਬਹੁਤ ਸ਼ੇਅਰ ਹੋਈ ਹੈ ਵੀਡੀਓ ਯਾਰ। ਮੈਂ ਉਹ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਬਾਈ ਯਾਰ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਗਾ ਕਿ ਬਾਈ ਯਾਰ ਤੁਸੀਂ ਨਾ ਵੀਡੀਓ, ਕੋਈ ਸ਼ਬਦ ਹੀ ਹੈ ਨਹੀਂ ਯਾਰ ਜਿਹੜਾ ਮੰਨ ਲਾ ਵੀ ਤੁਹਾਨੂੰ 100 ਬਟਾ ਕੀ 1000 ਬਟਾ 1000 ਬਟਾ ਨੰਬਰ ਹੀ ਦਿੰਦੇ ਅਸੀਂ ਵੀ ਤੁਸੀਂ ਐਡੀ ਸਿਰਾ ਵੀਡੀਓ ਬਣਾਈ ਹੈ। ਬਹੁਤ ਵਧੀਆ ਵਿਸ਼ਾ ਚੁਣਿਆ ਤੁਸੀਂ ਚਾਈਨਾ ਡੋਰ ਦਾ। ਜੋ ਤੁਸੀਂ ਮੰਨ ਲਾ ਰੋਲ ਕੀਤਾ, ਉਹ ਅੱਜ ਕੱਲ੍ਹ ਹਕੀਕਤ 'ਚ ਹੀ ਹੁੰਦਾ ਹੈਗਾ ਵੀ ਪੁਲਿਸ ਦੇ ਨਾਲ ਸਰਕਾਰੀ MLA ਹੋਏ ਜਾਂ ਕੋਈ ਚੇਅਰਮੈਨ ਕੋਈ ਵੀ ਆ, ਵੀ ਕਿਸ ਤਰ੍ਹਾਂ ਪੁਲਿਸ ਨੂੰ ਵਰਤਦੇ ਆ ਮੰਨ ਲਾ ਇੱਕ। ਤੇ ਮੈਂ ਉਹ ਸਾਰੀ ਟੀਮ ਦਾ ਬਾਈ ਜੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਅੱਗੇ ਤੋਂ ਵੀ ਬਾਈ ਇਹੋ ਜਿਹਾ ਵਧੀਆ ਵਿਸ਼ਾ ਲੈ ਕੇ ਤੁਸੀਂ ਵੀਡੀਓ ਬਣਾਓ ਯਾਰ। ਤੁਹਾਡਾ ਲੋਕਾਂ ਨੇ ਬਹੁਤ ਸਾਥ ਦਿੱਤਾ ਤੇ ਤੁਹਾਨੂੰ ਲਾਈਕ ਕਮੈਂਟ ਤਾਂ ਮੰਨ ਲਓ ਵੀ ਕਸਰ ਹੀ ਨਹੀਂ ਛੱਡੀ ਕੋਈ, ਜਿਹਦੇ ਵਿੱਚ ਤੁਹਾਡੀ ਸਲਾਹੀਅਤਾ ਨਾ ਹੋਈ ਹੋਵੇ। ਨਹੀਂ ਤਾਂ ਆਪਾਂ ਆਮ ਵੇਹਣੀ ਹੈ, ਚਲੋ ਕਿਸੇ ਦੇ ਵਿੱਚ ਕੋਈ ਕਲਾ ਹੁੰਦੀ ਹੈ, ਕੋਈ ਕਮੇਡੀ ਕਰ ਲੈਂਦਾ, ਕੋਈ ਕਿਵੇਂ ਕਰ ਲੈਂਦਾ, ਕੋਈ ਊਂ ਬੋਲ ਕੇ ਪਾ ਦਿੰਦਾ, ਕੁਛ ਵੀ ਹੈ, ਚਲੋ ਅੱਡੋ ਅੱਡੀ ਹੁੰਦਾ ਇਸ ਚੀਜ਼ ਦੇ ਵਿੱਚ। ਤੇ ਤੁਸੀਂ ਆਪਣੀ ਇਸ ਕਲਾ ਨੂੰ ਯਾਰ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕੀਤਾ ਤੇ ਮੰਨ ਲਾ ਵਿਸ਼ਾ ਵੀ ਤੁਸੀਂ ਬਹੁਤ ਵਧੀਆ ਚੁਣਿਆ ਵੀ ਚਾਈਨਾ ਡੋਰ ਦਾ। ਜਿਹੜੇ ਵੀ ਉਹਦੀ ਟੀਮ ਆ, ਡਾਇਰੈਕਟਰ ਆ, ਪ੍ਰੋਡਿਊਸਰ ਆ, ਕਲਾਕਾਰ ਆ, ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ। ਇੱਕ ਗੱਲ ਬਾਈ ਹੋਰ ਕਹਿਣੀ ਚਾਹੁੰਦੇ ਆ, ਆਹ ਜਿੰਨੇ ਵੀ ਆਪਣੇ ਟੂਰਨਾਮੈਂਟ ਹੁੰਦੇ ਆ ਜਾਂ ਸੱਭਿਆਚਾਰਕ ਪ੍ਰੋਗਰਾਮ ਹੁੰਦੇ ਆ, ਮੇਲੇ ਹੁੰਦੇ ਆ, ਬਾਈ ਯਾਰ ਇਹੋ ਜਿਹੇ ਕਲਾਕਾਰਾਂ ਨੂੰ ਸਨਮਾਨਿਤ ਕਰਿਆ ਕਰੋ ਤੁਸੀਂ, ਉਹਨਾਂ ਨੂੰ ਸੱਦਿਆ ਕਰੋ ਸਟੇਜ 'ਤੇ, ਹੌਸਲਾ ਅਫਜ਼ਾਈ ਕਰਿਆ ਕਰੋ ਉਹਨਾਂ ਦੀ ਯਾਰ। ਐਵੇਂ ਨਾ ਮੰਨ ਲਾ ਵੀ ਚਲੋ ਆਪਾਂ ਉਹ ਕਾਹਨੂੰ ਕਹਿਣਾ ਵੀ ਲੱਖੇ ਦੇ ਨੂੰ ਟੈਂਪੂਆਂ ਨੂੰ ਤੁਸੀਂ ਪ੍ਰਮੋਟ ਕਰੀ ਜਾਂਦੇ ਆ। ਫਿਰ ਇੱਕ ਆਹ ਜਿਹੜੇ ਬਾਈ ਆਪਣੇ ਪੱਤਰਕਾਰ ਇੰਟਰਵਿਊ ਲੈਂਦੇ ਆ, ਉਹ ਬਣਾਉਂਦੇ ਮੇਰੇ ਦਿਮਾਗ 'ਚੋਂ, ਪੋਡਕਾਸਟ ਕਰਦੇ ਆ ਜਿਹੜੇ, ਯਾਰ ਇਹਨਾਂ ਬੰਦਿਆਂ ਦੀ ਕਰੋ ਯਾਰ, ਸਾਰੀ ਟੀਮ ਨੂੰ ਸੱਦੋ ਯਾਰ। ਜਿਹੜੀ ਕੈਮਰੇ ਦੇ ਮੂਹਰੇ ਆਈ ਆ ਉਹਦੀ ਦਾ ਵੀ ਪੋਡਕਾਸਟ ਕਰੋ, ਜਿਹੜੀ ਕੈਮਰੇ ਦੇ ਮਗਰ ਆ, ਕੋਈ ਕੈਮਰਾਮੈਨ ਆ, ਕੋਈ ਡਾਇਰੈਕਟਰ, ਪ੍ਰੋਡਿਊਸਰ, ਕੁਛ ਵੀ ਆ, ਸਾਰਿਆਂ ਦਾ ਪੋਡਕਾਸਟ ਕਰਕੇ ਯਾਰ ਉਹਨਾਂ ਨੂੰ ਇੰਨਾ ਹੌਸਲਾ ਦਿਓ ਕਿ ਉਹ ਅੱਗੇ ਤੋਂ ਹੋਰ ਇਹੋ ਜਿਹੀਆਂ ਵੀਡੀਓ ਲੈ ਕੇ ਮੰਨ ਲਾ ਵੀ ਬਣਾਉਣ। ਤੇ ਇੱਕ ਲਾਸਟ ਦੇ ਵਿੱਚ ਹੋਰ ਤੁਹਾਨੂੰ ਕਹਿਣਾ ਚਾਹੁੰਦੇ ਭਰਾਵਾਂ ਨੂੰ ਕਿ ਬਾਈ ਇੱਕ ਮੰਨ ਲਾ ਵੀ ਤੁਸੀਂ ਨਸ਼ੇ 'ਤੇ ਕੋਈ ਇਸ ਤਰ੍ਹਾਂ ਦੀ ਮੰਨ ਲਓ ਜਿਵੇਂ ਆਹ ਵੀਡੀਓ ਬਣਾਈ ਸੀ ਤਾਂ ਇਹ ਇਕੱਲਾ ਇਕੱਲਾ ਤੁਹਾਡਾ ਡਾਇਲੋਗ ਮੰਨ ਲਾ ਵੀ ਹਰੇਕ ਬੰਦੇ ਦੇ ਦਿਲ ਨੂੰ ਲੱਗਿਆ ਸੀਗਾ, ਉਸ ਤਰ੍ਹਾਂ ਦੀ ਮੰਨ ਲਓ ਤੁਸੀਂ ਵੀਡੀਓ ਜ਼ਰੂਰ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕਰੋ ਤੇ ਤਾਂ ਕਿ ਮੰਨ ਲਾ ਵੀ ਕੁਛ ਨਾ ਕੁਛ ਲੋਕਾਂ ਨੂੰ ਸੇਧ ਮਿਲ ਸਕੇ। ਕਿਸੇ ਦੇ ਜੋ ਪਰਦੇ ਪਿੱਛੇ ਕਿਰਦਾਰ ਆਪਾਂ ਆਮ ਵੇਹਣੇ ਹੀ ਆ ਸਰਕਾਰਾਂ ਦੇ ਜਾਂ ਕੋਈ ਹੋਰਾਂ ਦੇ, ਉਹਨਾਂ ਨੂੰ ਤੁਸੀਂ ਉਸ ਤਰ੍ਹਾਂ ਦੇ ਰੋਲ ਬਣਾ ਕੇ ਜ਼ਰੂਰ ਲੋਕਾਂ ਨੂੰ ਪੇਸ਼ ਕਰੋ ਤਾਂ ਕਿ ਬਹੁਤ ਜ਼ਿਆਦਾ ਜਾਗਰੂਕ ਹੋਏ, ਸਮਝੀ ਜਾਣ। ਵੈਸੇ ਸਮਝੀ ਤਾਂ ਹੈਗੇ ਹੀ ਆ ਊਂ, ਪਰ ਤੁਹਾਡੇ ਇਸ ਤਰ੍ਹਾਂ ਮਨੋਰੰਜਨ ਕਰਨ ਵੀ, ਮਨੋਰੰਜਨ ਵੀ ਹੋ ਜਾਂਦਾ, ਟਾਈਮ ਪਾਸ ਵੀ ਹੋ ਜਾਂਦਾ ਤੇ ਇੱਕ ਸੇਧ ਵੀ ਮਿਲ ਜਾਂਦੀ ਹੈ ਯਾਰ। ਇੱਕ ਜਿਹੜੇ ਚਿੱਟੇ ਕੱਪੜਿਆਂ ਦੇ ਪਿੱਛੇ ਕਿਰਦਾਰ ਹੁੰਦੇ ਆ, ਜਿਹੜੇ ਕੋਈ ਚੁਣੇ ਲੋਕਾਂ ਨੇ ਚੰਗੇ ਕੰਮ ਵਾਸਤੇ ਹੁੰਦੇ ਆ, ਭਲੇ ਵਾਸਤੇ ਹੁੰਦੇ ਆ, ਤੇ ਉਹ ਮਾੜੇ ਕੰਮਾਂ ਨੂੰ ਹੱਲਾਸ਼ੇਰੀ ਦਿੰਦੇ ਆ। ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਵੀਡੀਓ ਦੋਸਤੋ ਜੇ ਵਧੀਆ ਕੋਈ ਚੰਗੀ ਲੱਗੇ ਤੁਹਾਨੂੰ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਆਪਣਾ ਛੋਟਾ ਵੱਡਾ ਭਰਾ। ਤੇ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਇਹੋ ਜਿਹੀਆਂ ਵੀਡੀਓ ਦੇਖੋ ਦੋਸਤੋ, ਉਹਨਾਂ ਨੂੰ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਐਵੇਂ ਮੰਨ ਲਓ ਵੀ ਟੈਂਪੂਆਂ ਦੀਆਂ ਜਾਂ ਕੋਈ ਹੋਰਾਂ ਦੀਆਂ, ਭੈਣ ਚੋ ਜਿਹੜੇ ਰੱਬ ਨੇ ਬੰਦੇ ਬਣਾ ਕੇ ਭੇਜਿਆ ਤੇ ਉਹਨਾਂ ਨੇ ਕਿਰਦਾਰ ਜਨਾਨੀਆਂ ਵਾਲੇ ਹੈਗੇ, ਉਹਨਾਂ ਦੀਆਂ ਨਾ ਐਵੇਂ ਸ਼ੇਅਰ ਕਰਿਆ ਕਰੋ, ਉਹਨਾਂ ਦੇ ਕੋਲ ਕੁਛ ਨਾ ਕਰਿਆ ਕਰੋ ਯਾਰ, ਉਹਨਾਂ ਨੂੰ ਗਾਂਹ ਟਪਾ ਦਿਆ ਕਰੋ ਬਸ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।